ਵੇਖੋ, ਵੀਰ ਲੁਧਿਆਣੇ ਤੋਂ ਆਏ ਆ ਆਪਣੇ ਮਾਝੇ 'ਚ ਸੇਵਾ ਕਰਨ, ਤੇ ਇਹਨਾਂ 5 ਦਿਨ ਹੋ ਗਏ ਵੀਰ ਖਰਾਬ ਹੋਣ ਡਏ ਆ।
ਆ ਵੀਰ ਹੁਣਾਂ ਨਾਲ ਬਹੁਤ ਧੱਕਾ ਹੋਇਆ ਇਹਨਾਂ ਨੂੰ। ਇਹਨਾਂ ਨੂੰ ਵੀਰਾਂ ਨੂੰ ਕਦੀ ਕਹਿੰਦੇ ਇੱਥੇ ਸੌਦਾ ਲਾ ਦਿਓ, ਕਦੀ ਕਹਿੰਦੇ ਉੱਥੇ ਲਾ ਦਿਓ।
ਤੇ ਕਦੀ ਕਦੀ ਕਹਿੰਦੇ ਰਮਦਾਸ ਸਮਾਨ ਲੈ ਆਓ, ਕਦੀ ਕਹਿੰਦੇ ਆ ਅਜਨਾਲੇ ਲੈ ਆਓ।
ਬਹੁਤ ਵਿਚਾਰੇ ਏਡੀ ਦੂਰੋਂ ਸੌਦਾ ਲੈ ਕੇ ਆਏ ਆ।
ਹੁਣ
ਬਹੁਤ ਜ਼ਿਆਦਾ ਖਰਾਬ ਕੀਤਾ ਗਿਆ ਇਹਨਾਂ ਨੂੰ। ਇਹਨਾਂ ਦਾ ਕੀ ਕਸੂਰ ਆ?
ਕਹਿੰਦੇ ਆ ਕਿ ਦਵਿੰਦਰਾ ਸਕੂਲ ਲਾਓ। ਦਵਿੰਦਰਾ ਸਕੂਲ ਆਏ ਆ ਤੇ ਵੀਰਾਂ ਨੂੰ ਕਹਿੰਦੇ ਆ ਵੀ ਤੁਸੀਂ ਸ਼ਹਿਰ ਲਾਓ ਸਮਾਨ। ਆਹ ਹਾਲ ਜੇ ਮਾਝੇ ਦਾ ਵੇਖ ਲਓ ਇਹਨਾਂ ਬੰਦਿਆਂ ਦਾ, ਸਾਰੇ ਬੰਦਿਆਂ ਨੂੰ ਖਰਾਬ ਕਰਨ ਡੇ ਆ ਜਿਹੜੇ ਹੈੱਡ ਬਣੇ ਅਗਲੇ ਬੰਨੇ ਮੰਨੇ ਹੋਣੀ।
ਕਿੱਥੋਂ ਆਏ? ਦੁਆਬੇ ਤੋਂ ਆਏ ਮਾਲਵੇ ਤੋਂ? ਲੁਧਿਆਣੇ ਤੋਂ ਆਏ ਸੀ। ਮਾਲਵੇ ਤੋਂ ਵੀਰ ਹੁਣੀ ਆਏ ਆ ਤੇ ਇਹਨਾਂ ਨੂੰ ਬਹੁਤ ਖਰਾਬ ਕੀਤਾ।
ਲੁਧਿਆਣੇ ਤੋਂ ਆਏ ਆ ਵੀਰ। ਵੀਰ ਹੁਣੀ ਰੋਣ ਡੇ ਯਾਰ ਸਾਰੇ ਜਣੇ ਵੀ ਇੰਨਾ ਇੰਨਾ ਖਰਾਬ ਕੀਤਾ।
ਮੰਨਾ ਕੌਣ ਆ?
ਓਏ ਉਹੋ ਹੀ ਮੰਨਾ ਇਸ਼ਾਰਾ ਯਾਰ, ਜਿਹੜਾ ਰਣਜੀਤ ਐਵਨਿਊ ਵਾਲਾ।
ਉਹ ਚੋਰ।
ਹਾਂ।
ਕਮਾ ਕੇ ਸਾਰੇ ਵੀਡੀਓ।
ਹੋ ਗਈ ਹੈ ਯਾਰ, ਆ ਤੇ ਚੰਗੀ ਗੱਲ ਈ।
ਆ ਬਹੁਤ ਯਾਰ ਵਿਚਾਰੇ ਬਹੁਤ ਬਹੁਤ
ਓਏ।
ਆ ਵੀਰਾਂ ਨੇ ਹਾਰ ਕੇ ਆ ਅਜਨਾਲੇ ਤੋਂ ਉਰਲੇ ਬੰਨੇ ਇੱਥੇ ਆ ਕੇ ਟਰਾਲੀ ਖਾਲੀ ਕਰਤੀ ਉਹਦੇ, ਜਿੱਥੇ ਮਰਜ਼ੀ ਲੈ ਜਾਓ, ਅਸੀਂ ਗਾਂਹ ਤੁਹਾਡੇ ਇਲਾਕੇ 'ਚ ਐਂਟਰ ਨਹੀਂ ਕਰਾਂਗੇ।
ਪਰੇਸ਼ਾਨ ਹੋਣ ਡੇ ਬਹੁਤ।
ਆ ਵੀਰਾਂ ਸਮਾਨ ਲਾਤਾ ਅੱਜ ਸਾਰਾ। ਆਹ ਵੇਖੋ, ਉਹਦਾ ਕਿਸੇ ਨੂੰ ਲਦਾਤਾ ਆ ਵੀ ਤੁਸੀਂ ਆਪਣਾ ਕਰ ਲਓ ਸੇਵਾ, ਅਸੀਂ ਤੁਹਾਡੇ ਇਲਾਕੇ 'ਚ ਨਹੀਂ ਗਾਂਹ ਵੜਦੇ। ਆ ਕਿਸੇ ਦੀਆਂ ਟਰਾਲੀਆਂ 'ਚ ਵੀਰਾਂ ਨੇ ਲਦਾਤਾ ਜੇ ਸਮਾਨ। ਵੀਰ ਵਿਚਾਰੇ ਰੋਣ ਡਏ ਆ, ਰੋਣ ਇਹਨਾਂ ਦੀ ਜਾਨ ਨੂੰ।
ਭਰਾ, ਹੁਣ ਤੁਸੀਂ ਕਹਿੰਦੇ ਵੀ ਆਓ ਸਾਡੇ ਨਾਲ ਚੱਲੋ।
ਇਹਨਾਂ ਦੀਆਂ ਚੌਧਰਾਂ ਨੇ ਸਿਆਪਾ ਪਾਇਆ ਸਾਰਾ ਚੌਧਰਾਂ ਦਾ। ਉਹ ਵਿਚਾਰੇ ਆਪਣੇ ਮਨ ਨਾਲ ਕਿੱਥੋਂ ਸੇਵਾ ਕਰਨ ਆਏ ਆ।
ਆਇਓ ਵੀਰ, ਸਾਡੇ ਨਾਲ ਚੱਲੋ, ਆਪਣੇ ਹੱਥੀਂ ਸੇਵਾ ਕਰੋ ਸਾਰੀ, ਆਇਓ।
ਓਵੇ।
ਨਹੀਂ, ਕੋਈ ਗੱਲ ਨਹੀਂ ਵੀਰੇ, ਤੁਸੀਂ ਕਰੋ।